ਸਤਿਕਾਰਯੋਗ ਦੋਸਤੋ, ਪਿਛਲੇ ਦਿਨੀਂ ਗੁਜਰਾਤ ਦੀ ਧਰਤੀ ਦੇ ਉੱਤੇ ਇੱਕ ਪੁਲ ਟੁੱਟਿਆ। ਉਹਦੇ ਉੱਤੇ ਚੱਲਦੇ ਵਹੀਕਲ ਉਹ ਦਰਿਆ ਦੇ ਵਿੱਚ ਡਿੱਗ ਗਏ, ਨਦੀ ਦੇ ਵਿੱਚ ਡਿੱਗ ਗਏ, ਮੌਤਾਂ ਹੋ ਗਈਆਂ। ਤੇ ਇਹ ਕੋਈ ਪਹਿਲਾ ਪੁਲ ਨਹੀਂ ਸੀ, ਇਹ ਸੋਲ੍ਹਵਾਂ ਸਤਾਰ੍ਹਵਾਂ ਪੁਲ ਹੈ ਜਿਹੜਾ ਡਿੱਗਿਆ ਇਸ ਤਰ੍ਹਾਂ। ਇਹ ਪੁਲ ਡਿੱਗਦੇ ਕਿਉਂ ਹੈ? ਸਾਫ਼ ਜਿਹੀ ਗੱਲ ਹੈ ਕਿ ਇਹਨਾਂ ਦੇ ਉੱਤੇ ਜਿਹੜਾ ਮਟੀਰੀਅਲ ਹੁੰਦਾ ਹੈ ਉਹ ਪੂਰਾ ਨਹੀਂ ਲੱਗਿਆ ਹੁੰਦਾ, ਹੰਢਣਸਾਰ ਨਹੀਂ ਲੱਗਿਆ ਹੁੰਦਾ। ਤੇ ਉਹ ਕਿਉਂ ਨਹੀਂ ਲੱਗਦਾ ਹੈਗਾ? ਤੇ ਰਾਜੀਵ ਗਾਂਧੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਹੈ, ਉਹਨਾਂ ਦੀ ਸਟੇਟਮੈਂਟ ਮੈਨੂੰ ਯਾਦ ਆਉਂਦੀ ਹੈ। ਉਹ ਕਹਿੰਦੇ ਜੇ ਅਸੀਂ ਉੱਪਰੋਂ ਇੱਕ ਰੁਪਈਏ ਦੀ ਗ੍ਰਾਂਟ ਥੱਲੇ ਭੇਜਦੇ ਹਾਂ ਤਾਂ ਪਚਾਸੀ ਪੈਸੇ ਇੱਕ ਰੁਪਏ ਦੇ ਵਿੱਚੋਂ ਰਸਤੇ 'ਚ ਹੀ ਖਾਧੇ ਜਾਂਦੇ ਹੈ, ਤੇ ਜਿੱਥੇ ਪੈਸੇ ਲੱਗਣੇ ਹੁੰਦੇ ਆ ਇਹ ਇੱਕ ਰੁਪਈਆ, ਉੱਥੇ ਜਾ ਕੇ ਤੇ ਪੰਦਰਾਂ ਪੈਸੇ ਹੀ ਲੱਗਦੇ ਆ। ਯਾਨੀ ਪਚਾਸੀ ਪਰਸੈਂਟ ਰਾਹ 'ਚ ਹੀ ਖੁਰਦ-ਬੁਰਦ ਹੋ ਜਾਂਦਾ ਹੈ ਤੇ ਪੰਦਰਾਂ ਪੈਸੇ ਅਸਲੀ ਥਾਂ 'ਤੇ ਜਾ ਕੇ ਲੱਗਦੇ ਹੈ। ਤੇ ਜਦੋਂ ਪੰਦਰਾਂ ਪੈਸੇ ਲੱਗਣਗੇ, ਫਿਰ ਉਹਨਾਂ ਪੁਲਾਂ ਦੀ, ਉਹਨਾਂ ਸੜਕਾਂ ਦੀ, ਉਹਨਾਂ ਸਕੂਲਾਂ ਦੀ, ਜਿਹੜੇ ਸਰਕਾਰੀ ਬਿਲਡਿੰਗਾਂ ਦੀ ਉਸਾਰੀ ਹੁੰਦੀ ਹੈ, ਉਹਨਾਂ ਦੀ ਉਮਰ ਕਿਹੋ ਜਿਹੀ ਹੋਏਗੀ? ਉਹਦਾ ਨਤੀਜਾ ਇਹੀ ਹੈ ਕਿ ਪੁਲ ਟੁੱਟਣਗੇ। ਤੇ ਸੋਲ੍ਹਵਾਂ ਸਤਾਰ੍ਹਵਾਂ ਪੁਲ ਟੁੱਟਿਆ, ਬੰਦੇ ਮਰੇ, ਗੱਲ ਆਈ ਗਈ ਹੋ ਜਾਏਗੀ, ਭੁੱਲ ਜਾਂਗੇ ਅਸੀਂ, ਫੇਰ ਨਵੇਂ ਰਾਹ ਪੈ ਜਾਂਗੇ। ਸਾਡਾ ਇੱਕ ਕ੍ਰਾਂਤੀਕਾਰੀ ਲੇਖਕ ਹੈ, ਗੀਤਕਾਰ ਹੈ ਜਗਸੀਰ ਜੀਦਾ, ਉਹ ਕਹਿੰਦਾ ਹੁੰਦਾ ਹੈ ਇੱਕ ਆਪਣੇ ਬੋਲੀ ਰਾਹੀਂ, ਗੀਤ ਰਾਹੀਂ ਕਿ ਦਸ ਇੱਕ ਦਾ ਸੀਮਿੰਟ ਜਿੱਥੇ ਲਾਇਆ, ਦਸ ਦਿਨ ਮਸਾਂ ਹੀ ਕੱਟੂ। ਯਾਨੀ ਜਿੱਥੇ ਦਸ ਬੱਠਲ ਰੇਤੇ ਦੇ ਪਾਏ ਜਾਣ, ਇੱਕ ਬੱਠਲ ਸੀਮਿੰਟ ਦਾ ਪਾਇਆ ਜਾਵੇ, ਤੇ ਫਿਰ ਇਹੋ ਜਿਹੇ ਪੁਲਾਂ ਨੇ, ਇਹੋ ਜਿਹੀਆਂ ਸੜਕਾਂ ਨੇ, ਇਹੋ ਜਿਹੀਆਂ ਬਿਲਡਿੰਗਾਂ ਨੇ ਦਸ ਦਿਨ ਹੀ ਕੱਟਣਾ ਹੁੰਦਾ ਹੈ। ਇਹ ਉਹਦੀਆਂ ਬੋਲੀਆਂ ਨੇ ਜਿਹੜੀਆਂ ਸੱਚ ਬਿਆਨ ਕਰਦੀਆਂ ਨੇ। ਤਾਂ ਪੁਲ ਟੁੱਟ ਗਿਆ, ਬੰਦੇ ਮਰ ਗਏ, ਅਸੀਂ ਭੁੱਲ ਜਾਂਦੇ ਹਾਂ। ਉਸ ਤੋਂ ਬਾਅਦ ਕੀ ਹੁੰਦਾ ਹੈ? ਮੁਸਾਫਰ ਜਹਾਜ਼ ਦੇ ਉੱਤੇ ਚੜ੍ਹਦੇ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਜਹਾਜ਼ ਚੜ੍ਹਦਾ ਚੜ੍ਹਦਾ ਜਹਾਜ਼ ਡਿੱਗ ਜਾਂਦਾ, ਥੱਲੇ ਧਰਤੀ ਦੇ ਉੱਤੇ ਆ ਡਿੱਗਦਾ। ਉਹ ਬੰਦੇ ਜਿਉਂਦੇ ਜਲ ਜਾਂਦੇ ਨੇ, ਮੱਚ ਜਾਂਦੇ ਨੇ ਜਿਉਂਦੇ ਹੀ, ਉਹ ਸੜ ਗਏ। ਉਹਨਾਂ 'ਚੋਂ ਸਿਰਫ ਇੱਕ ਬਚਿਆ, ਬਾਕੀ ਸਾਰੇ ਦੇ ਸਾਰੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉਹ ਸਾਰੇ ਦੇ ਸਾਰੇ ਜਿਉਂਦੇ ਜਲ ਕੇ ਸੜ ਕੇ ਮਰ ਗਏ। ਫਿਰ ਅਸੀਂ ਭੁੱਲ ਭੁਲਾਏ ਜਾਂਦੇ ਹਾਂ। ਜਹਾਜ਼ ਡਿੱਗ ਰਹੇ ਨੇ, ਜਾਣੀ ਪੁਲ ਡਿੱਗ ਰਹੇ ਨੇ। ਤੇ ਹੁਣ ਤਾਂ ਗੱਲ ਸਿਰੇ ਲੱਗ ਗਈ ਕਿ ਸਰਕਾਰੀ ਮਿਡਲ ਸਕੂਲ ਰਾਜਸਥਾਨ ਦਾ ਝਾਲਾਵਾੜ ਇਲਾਕੇ ਦੇ ਵਿੱਚ ਜਾਂ ਉਹਦੀ ਸਕੂਲ ਦੀ ਛੱਤ ਡਿੱਗ ਗਈ, ਥੱਲੇ ਬੱਚੇ ਬੈਠੇ ਐ, ਮੀਂਹ ਪੈਂਦਾ ਸੀ ਥੋੜ੍ਹਾ ਥੋੜ੍ਹਾ, ਔਰ ਜਦੋਂ ਛੱਤ ਡਿੱਗੀ ਤਾਂ ਸੱਤ ਬੱਚੇ ਮੌਕੇ 'ਤੇ ਹੀ ਮੌਤ ਮੌਤ ਦੇ ਮੂੰਹ ਚਲੇ ਗਏ। ਸੱਤ ਬੱਚੇ ਮਰ ਗਏ, ਬਹੁਤੇ ਜ਼ਖਮੀ ਹੋ ਗਏ। ਤੇ ਫਿਰ ਕੀ ਹੋਇਆ? ਉਹ ਮਾਪੇ ਜਿਨ੍ਹਾਂ ਨੇ ਉਹ ਬੱਚੇ ਆਪਣੇ ਕੁਛ ਬਣਨ ਵਾਸਤੇ ਉਹਨਾਂ ਸਕੂਲਾਂ 'ਚ ਭੇਜੇ ਸੀ ਕਿ ਸਾਡੇ ਬੱਚੇ ਕੁਛ ਬਣ ਕੇ ਉੱਥੋਂ ਨਿਕਲਣਗੇ, ਕੀ ਬਣ ਕੇ ਨਿਕਲੇ? ਆਏ ਸੀ ਜਿਉਂਦੇ ਬੱਚੇ, ਲਾਸ਼ਾਂ ਬਣ ਕੇ ਚਲੇ ਗਏ, ਲਾਸ਼ਾਂ ਬਣ ਕੇ ਨਿਕਲੇ ਉੱਥੋਂ। ਉਹ ਰੋਂਦੇ ਕੁਰਲਾਉਂਦੇ ਮਾਪੇ ਆਪਣੇ ਬੱਚਿਆਂ ਨੂੰ ਦੀਆਂ ਲਾਸ਼ਾਂ ਮੋਢਿਆਂ ਦੇ ਉੱਤੇ ਰੱਖ ਕੇ ਆਪਣੇ ਘਰਾਂ ਨੂੰ ਲੈ ਗਏ। ਅੰਤਮ ਸੰਸਕਾਰ ਹੋ ਗਿਆ।
ਭੋਗ ਪੈ ਜਾਏਗਾ ਤੇ ਭੋਗ ਦੇ ਉੱਤੇ ਇਹੀ ਕਿਹਾ ਜਾਏਗਾ ਕਿ ਲਿਖੀ ਐਵੇਂ ਸੀ, ਕਿਸਮਤ ਐਵੇਂ ਲਿਖੀ ਸੀ ਇਹਨਾਂ ਦੀ, ਐਵੇਂ ਮੌਤ ਲਿਖੀ ਸੀ, ਐਵੇਂ ਹੀ ਹੋਣੀ ਸੀ। ਕੋਈ ਇਹੋ ਜਿਹੇ ਪਾਠ ਪੜ੍ਹਾਏ ਜਾਂਦੇ ਹੁੰਦੇ ਆ ਅੰਤਮ ਸੰਸਕਾਰ ਦੇ ਮੌਕੇ ਭੋਗਾਂ ਦੇ ਉੱਤੇ, ਇਹੋ ਜਿਹੀਆਂ ਗੱਲਾਂ ਹੁੰਦੀਆਂ ਹੁੰਦੀਆਂ ਆਮ ਹੀ। ਤਾਂ ਮੇਰੇ ਵੀਰੋ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਸੜਕਾਂ ਦੇ ਉੱਤੇ ਗੋਡੇ ਗੋਡੇ ਟੋਏ ਨੇ, ਸੜਕਾਂ ਦੇ ਉੱਤੇ ਐਕਸੀਡੈਂਟ ਹੋ ਜਾਂਦੇ ਨੇ ਇਹਨਾਂ ਟੋਇਆਂ ਦੀ ਵਜ੍ਹਾ ਕਰਕੇ। ਟ੍ਰੈਫਿਕ ਦਾ ਕੋਈ ਅਸੂਲ ਨਹੀਂ ਸਾਡੇ, ਅਤੇ ਗੋਡੇ ਗੋਡੇ ਟੋਏ ਹੁੰਦੇ ਨੇ ਬਹੁਤ ਸਾਰੀਆਂ ਸੜਕਾਂ ਦੇ ਉੱਤੇ, ਲਿੰਕ ਸੜਕਾਂ 'ਤੇ ਖਾਸ ਕਰਕੇ, ਅਤੇ ਐਕਸੀਡੈਂਟ ਵਾਪਰਦੇ ਨੇ, ਬੰਦੇ ਮਰਦੇ ਨੇ ਰੋਜ਼ ਸੈਂਕੜਿਆਂ ਦੀ ਗਿਣਤੀ ਦੇ ਵਿੱਚ, ਹਰ ਰੋਜ਼ ਮਰ ਜਾਂਦੇ ਨੇਗੇ ਬੰਦੇ, ਸੜਕਾਂ 'ਚ ਮਰ ਜਾਂਦੇ ਨੇ, ਪੁਲ ਟੁੱਟ ਕੇ ਮਰ ਜਾਂਦੇ ਨੇ, ਜਹਾਜ਼ ਤੋਂ ਡਿੱਗ ਕੇ ਮਰ ਜਾਂਦੇ ਨੇ, ਸਕੂਲ ਦੀਆਂ ਛੱਤਾਂ ਡਿੱਗ ਕੇ ਬੱਚੇ ਮਰ ਰਹੇ ਨੇਗੇ। ਪਰ ਸਰਕਾਰਾਂ ਜਿਹੜੀਆਂ ਇਹ ਪ੍ਰਬੰਧ ਚਲਾ ਰਹੀਆਂ ਇਹੋ ਜਿਹਾ, ਉਹ ਸਰਕਾਰਾਂ ਮਜ਼ਬੂਤ ਨੇ, ਉਹ ਸਰਕਾਰਾਂ ਨਹੀਂ ਟੁੱਟ ਰਹੀਆਂ। ਪੁਲ ਟੁੱਟ ਰਹੇ ਨੇ, ਸਕੂਲ ਦੀਆਂ ਛੱਤਾਂ ਟੁੱਟ ਰਹੀਆਂ, ਡਿੱਗ ਰਹੀਆਂ, ਪਰ ਸਰਕਾਰਾਂ ਨਹੀਂ ਡਿੱਗ ਰਹੀਆਂ। ਜੇ ਸਰਕਾਰਾਂ ਨਹੀਂ ਟੁੱਟ ਰਹੀਆਂ, ਇਹ ਸਰਕਾਰਾਂ ਡਿੱਗ ਨਹੀਂ ਰਹੀਆਂ, ਹੋਰ ਮਜ਼ਬੂਤ ਹੋ ਜਾਂਦੀਆਂ, ਤੇ ਫਿਰ ਇਸ ਗੱਲ ਦਾ ਉਲਾਂਭਾ ਤਾਂ ਅੱਜ ਮੈਂ ਆਪਣੇ ਲੋਕਾਂ ਨੂੰ, ਆਪਣੇ ਆਪ ਨੂੰ ਹੀ ਦੇਵਾਂਗਾ ਕਿ ਇਹਨਾਂ ਸਰਕਾਰਾਂ ਨੂੰ ਅਸੀਂ ਹੀ ਚੁਣਦੇ ਹਾਂ, ਇਹਨਾਂ ਨੂੰ ਅਸੀਂ ਹੀ ਬਣਾਉਂਦੇ ਹਾਂ, ਇਹਨਾਂ ਨੂੰ ਕੁਰਸੀਆਂ 'ਤੇ ਅਸੀਂ ਹੀ ਬਿਠਾਉਂਦੇ ਹਾਂ ਵੋਟ ਪਾ ਕੇ। ਇਹ ਸਾਡੀ ਹੀ ਜ਼ਿੰਮੇਵਾਰੀ ਹੈ। ਹੋਰ ਨੂੰ ਗਾਲਾਂ ਕੱਢਣ ਦੀ ਬਜਾਏ, ਹੋਰ ਨੂੰ ਉਲਾਂਭਾ ਦੇਣ ਦੀ ਬਜਾਏ, ਹੋਰ ਪਾਸੇ ਉਂਗਲ ਕਰਨ ਦੀ ਬਜਾਏ, ਉਂਗਲ ਅੱਜ ਆਪਣੇ ਆਪ ਵੱਲ ਕਰੋ ਕਿ ਇਹ ਡਿੱਗ ਕਿਉਂ ਰਹੇ ਨੇ, ਇਹ ਕਿਉਂ ਕਿਉਂ ਨਹੀਂ ਚੀਜ਼ਾਂ ਇਹ ਸਾਡੀਆਂ ਹੰਢਣ ਸਾਰ ਨਿਕਲਦੀਆਂ, ਸਾਡੇ ਬੱਚਿਆਂ ਦੇ ਉੱਤੇ ਸਿਰ ਦੇ ਉੱਤੇ ਉਹਨਾਂ ਦੇ ਸਕੂਲ ਦੀਆਂ ਛੱਤਾਂ ਕਿਉਂ ਡਿੱਗਣ ਲੱਗ ਗਈਆਂ। ਇਹਦੀ ਜ਼ਿੰਮੇਵਾਰੀ ਸਾਡੇ ਉੱਤੇ ਆਉਂਦੀ ਹੈ। ਉਹਨਾਂ ਸਰਕਾਰਾਂ ਨੂੰ ਵੀ ਤੋੜ ਦਿਓ, ਉਹਨਾਂ ਸਰਕਾਰਾਂ ਨੂੰ ਵੀ ਡੇਗ ਦਿਓ ਜਿਨ੍ਹਾਂ ਦੇ ਰਾਜ ਭਾਗ ਦੇ ਵਿੱਚ ਪੁਲ ਡਿੱਗ ਜਾਂਦੇ ਨੇ, ਜਹਾਜ਼ ਡਿੱਗ ਜਾਂਦੇ ਨੇ, ਸਕੂਲ ਦੀਆਂ ਛੱਤਾਂ ਡਿੱਗ ਜਾਂਦੀਆਂ। ਇਹ ਆਪਣੇ ਸਿਰ ਜ਼ਿੰਮੇਵਾਰੀ ਆਉਂਦੀ ਹੈ। ਇੰਨੀ ਗੱਲ ਕਹਿੰਦਾ ਹੋਇਆ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਜੇ ਗੱਲ ਚੰਗੀ ਲੱਗੀ ਇਹਦਾ ਪ੍ਰਚਾਰ ਰਲ ਕੇ ਕਰੀਏ ਆਪਾਂ। ਇਹਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਤੇ Megh Raj Ralla ਮੇਰਾ ਨਾਂ ਹੈ, ਇਹੀ ਚੈਨਲ ਦਾ ਨਾਂ YouTube ਦੇ ਉੱਤੇ, ਇਹਨੂੰ ਸਬਸਕ੍ਰਾਈਬ ਕਰ ਲਿਆ ਕਰੋ, ਰਲ ਮਿਲ ਕੇ ਪ੍ਰਚਾਰ ਕਰੋ। ਚੰਗੀਆਂ ਸਰਕਾਰਾਂ ਆਉਣਗੀਆਂ, ਚੰਗਾ ਪ੍ਰਬੰਧ ਦੇਣਗੀਆਂ ਤੇ ਚੰਗਾ ਪ੍ਰਬੰਧ ਆਪਣੇ ਆਪ ਹੋਏਗਾ। ਇਮਾਨਦਾਰ ਲੋਕ ਚਾਹੀਦੇ ਨੇ, ਪਰ ਸਰਕਾਰਾਂ ਤੇ ਸਾਡੀਆਂ ਸਾਨੂੰ ਕੁਝ ਹੋਰ ਦੇ ਰਹੀਆਂ। ਇਹਦੇ ਉੱਤੇ ਬਰੀਕੀ ਨਾਲ ਨਿਗਾਹ ਰੱਖਣ ਦੀ ਲੋੜ ਹੈ, ਬਰੀਕੀ ਨਾਲ ਅੱਖ ਰੱਖਣ ਦੀ ਲੋੜ ਹੈ ਕਿ ਸਾਡੀਆਂ ਸਰਕਾਰਾਂ ਸਾਨੂੰ ਦੇ ਕੀ ਰਹੀਆਂ ਤੇ ਸਾਥੋਂ ਲੈ ਕੀ ਰਹੀਆਂ। ਅਸੀਂ ਤੇ ਦਿਨ ਰਾਤ ਸੁੱਤੇ ਪਏ ਵੀ ਇਹਨਾਂ ਨੂੰ ਟੈਕਸ ਪੇ ਕਰੀ ਜਾਂਦੇ ਹਾਂ। ਅਸੀਂ ਤਾਂ ਕੁਛ ਨਹੀਂ ਲੁਕੋਇਆ। ਤੜਕੇ ਤੋਂ ਲੈ ਕੇ ਸ਼ਾਮ ਤੱਕ, ਸੌਣ ਤੱਕ ਤੇ ਸੌਣ ਤੋਂ ਲੈ ਕੇ ਜਾਗਣ ਤੱਕ ਸਾਡੇ ਸਿਰ 'ਤੇ ਜਿਹੜਾ ਪੱਖਾ ਚੱਲਦਾ, ਬਿਜਲੀ ਚੱਲਦੀ ਹੈ, ਉਹ 'ਤੇ ਵੀ ਟੈਕਸ ਹੁੰਦਾ, ਜੀ ਐਸ ਟੀ ਹੁੰਦੀ ਹੈ, ਸਭ ਕੁਛ ਦਿੰਦੇ ਹਾਂ ਅਸੀਂ ਇਹਨਾਂ ਨੂੰ। ਸੁੱਤੇ ਪਏ ਵੀ ਖਰਚਾ ਇਹਨਾਂ ਨੂੰ ਜੀ ਐਸ ਟੀ ਦੇਈ ਜਾਂਦੇ ਹਾਂ ਔਰ ਟੈਕਸ ਪੇ ਕਰ ਰਹੇ ਹਾਂ ਅਤੇ ਜਾਗਦੇ ਵੀ ਟੈਕਸ ਪੇ ਕਰ ਰਹੇ ਹਾਂ, ਪਰ ਸਾਨੂੰ ਮਿਲ ਰਿਹਾ ਉਹਦੇ ਬਦਲੇ ਟੁੱਟੇ ਪੁਲ, ਟੁੱਟੀਆਂ ਸੜਕਾਂ, ਟੁੱਟੀਆਂ ਬਿਲਡਿੰਗਾਂ, ਜਹਾਜ਼, ਨਕਾਰਾ ਜਹਾਜ਼ ਜਿਹੜੇ ਸਵਾਰੀਆਂ ਲੈ ਕੇ ਉੱਡਦੇ ਆ ਅਤੇ ਥੱਲੇ ਡਿੱਗ ਜਾਂਦੇ ਨੇ ਅਤੇ ਜਿਉਂਦੇ ਜਲ ਕੇ ਮਰ ਜਾਂਦੇ ਨੇ ਲੋਕ।
ਫਿਰ ਆਏ ਆਊਂ ਗਾਊਂ ਗੱਲਾਂ ਹੋ ਜਾਂਦੀਆਂ ਨੇਗੀਆਂ ਤੇ ਫਿਰ ਕਦੇ ਪਾਕਿਸਤਾਨ ਨਾਲ ਜੰਗ ਛੇੜ ਲਓ, ਕਦੇ ਇੱਧਰ ਛੇੜ ਲਓ, ਮਸਲਿਆਂ ਤੋਂ ਧਿਆਨ ਹਟਾਉਣ ਲਈ, ਜਾਂ ਕੋਈ ਫਿਰ ਧਰਮ ਦਾ ਵਾਰਤਾ ਛੇੜ ਕੇ ਬਹਿ ਜਾਓ ਕਿਸੇ ਕਿਸਮ ਦੀ ਵੀ ਲੋਕਾਂ ਦਾ ਧਿਆਨ ਇੱਧਰ ਕਰ ਲਓ। ਇਸ ਤਰ੍ਹਾਂ ਦਾ ਸਿਲਸਿਲਾ ਜਿਹੜਾ ਚੱਲਦਾ ਰਹਿੰਦਾ। ਤਾਂ ਅੱਜ ਦੀ ਇਸ ਵੀਡੀਓ ਰਾਹੀਂ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਇਹ ਪੁਲ ਟੁੱਟੇ ਨੇਗੇ, ਸਕੂਲ ਦੀਆਂ ਛੱਤਾਂ ਡਿੱਗੀਆਂ, ਤਾਂ ਕਿਰਪਾ ਕਰੋ ਸਰਕਾਰਾਂ ਨੂੰ ਡੇਗੋ ਯਾਰ, ਇਹਨਾਂ ਸਰਕਾਰਾਂ ਨੂੰ ਤੋੜੋ ਤੁਸੀਂ, ਜਿਵੇਂ ਪੁਲ ਟੁੱਟੇ ਨੇ, ਜਿਵੇਂ ਛੱਤਾਂ ਡਿੱਗੀਆਂ ਨੇ। ਇੰਨੀ ਗੱਲ ਕਰਦਾ ਹੋਇਆ ਮੈਂ ਆਪਣੀ ਗੱਲ ਬੰਦ ਕਰਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।